ਆਹ ਉਪਰਾਲਾ ਸਾਰੇ NRI ਨੇ ਕੀਤਾ। ਰੁਪਿੰਦਰੋ, ਥੋੜ੍ਹਾ ਤਾਕੀ ਦੇ ਲਾਗੇ ਜਾਣਾ। ਜੀਵਨ ਕਹਿੰਦਾ ਵੀ ਭਾਈ ਬਾਈ ਥੋੜ੍ਹਾ ਇੱਥੇ ਲਾਗੇ ਆ ਜਾ, ਇੱਕ ਫੋਟੋ ਖਿੱਚਣੀ ਹੈ। ਸੋ ਰੁਪਿੰਦਰ ਜਲਾਲ ਤਾਕੀ ਦੇ ਲਾਗੇ, ਸੋ ਇੱਕ ਫੋਟੋ ਹੋ ਜੂਗੀ, ਨਾਲ ਫਿਰ ਗੱਡੀ ਦਾ ਚੱਕਰ ਜਿਹੜਾ ਉਹ ਲਗਾਇਆ ਜਾਵੇਗਾ। ਰੁਪਿੰਦਰ ਵੀ ਅੱਜ ਕਹਿੰਦਾ ਮੇਰੀ ਜ਼ਿੰਦਗੀ ਦਾ ਮਕਸਦ, ਮੇਰਾ ਜ਼ਿੰਦਗੀ ਦਾ ਸਫਲ ਹੋ ਗਿਆ। ਅਜੇ ਬਹੁਤ ਕੁਝ ਕਰਨਾ ਹੈ, ਅਜੇ ਬਹੁਤ ਸਾਰੀਆਂ ਇੱਛਾਵਾਂ ਨੇ। ਸਾਡੀ ਖੇਡ ਕਬੱਡੀ ਨੂੰ, ਸਾਡੇ ਪੰਜਾਬ ਨੂੰ ਇਹੋ ਜਿਹੇ ਨੌਜਵਾਨਾਂ ਤੋਂ ਸਾਥ ਦਿਆ ਕਰੋ, ਦਿਲੋਂ ਦਿਆ ਕਰੋ ਇਹੋ ਜਿਹੇ ਨੌਜਵਾਨਾਂ ਦਾ, ਕਿਉਂਕਿ ਇਹ ਮਾਰਗਦਰਸ਼ਨ ਨੇ ਸਾਡੇ ਨੌਜਵਾਨਾਂ ਦਾ। ਇਹ ਖੁਸ਼ੀ ਹੈ, ਜਦੋਂ ਜ਼ਿੰਦਗੀ ਦਾ ਮਕਸਦ ਇਨਸਾਨ ਦਾ ਪੂਰਾ ਹੁੰਦਾ ਹੈ, ਫਿਰ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਸੋ ਰੁਪਿੰਦਰ ਜਲਾਲ ਸਾਡੀ ਖੇਡ ਕਬੱਡੀ ਦਾ ਬੁਲਾਰਾ, ਵੱਡਾ ਇਨਸਾਨ, ਵਧੀਆ। ਆ ਜਾਓ ਵੀਰ ਜੀ, ਹਾਂ, ਆਪਾਂ ਦਾਇਰਾ ਖੁੱਲ੍ਹਾ ਕਰ ਲਈਏ ਜੀ, ਮਿਹਰਬਾਨੀ ਕਰਕੇ ਖੁੱਲ੍ਹਾ ਕਰ ਲਓ ਜੀ ਦਾਇਰਾ। ਬਹੁਤ ਬਹੁਤ ਧੰਨਵਾਦ। ਜੀਵਨ ਦੀ ਭੈਣ ਤੇ ਨਾਲ ਭਰਾ, ਨਾਨੀ ਜੀ ਮੁਖਤਿਆਰ ਕੌਰ ਜੀ, ਪਰਮਜੀਤ ਕੌਰ ਮਾਤਾ ਜੀ, ਗੁਰਜੰਟ ਸਿੰਘ ਨਾਨਾ ਜੀ, ਸੁਰਗਵਾਸੀ ਨਿਰਮਲ ਸਿੰਘ ਦਾ ਇਹ ਪਰਿਵਾਰ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮਾਣੂਕੇ ਗਿੱਲ ਦੇ ਵਿੱਚ ਆ ਵਸਿਆ ਇਹ ਪਰਿਵਾਰ, ਬੱਲੋਵਾਲ ਚਵਿੰਡਾ, ਜੋਧਾਂ ਦੇ ਲਾਗੇ, ਪੱਖੋਵਾਲ ਦੇ ਲਾਗੇ ਕਰਕੇ। ਸੋ ਇਸ ਨੌਜਵਾਨ ਦਾ ਉਹ ਦਾਦਕਾ ਪਿੰਡ ਹੈ, ਪਰ ਇਹ ਨਾਨਕੇ ਪਿੰਡ ਦੇ ਵਿੱਚ ਆ ਵਸਿਆ ਮਾਣੂਕੇ ਗਿੱਲ ਬਾਘੇ ਪੁਰਾਣੇ ਦੇ ਲਾਗੇ ਕਰਕੇ। ਸੋ ਮਾਣ ਬਣ ਗਿਆ ਸਾਡੀ ਖੇਡ ਕਬੱਡੀ ਦਾ। ਜਿੱਧਰੋਂ ਜਿੱਧਰੋਂ ਦੀ ਵੀ ਗੱਡੀ ਜਾਵੇਗੀ, ਇੱਕ ਵਾਰੀ ਤਾੜੀਆਂ ਜਿਹੜੀਆਂ ਹੈ ਉਹ ਬਣਦੀਆਂ ਨੇ ਇਸ ਖਿਡਾਰੀ ਦੇ ਵਾਸਤੇ। ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਖੇਡ ਕਬੱਡੀ ਇੱਕ ਗੌਡ ਗਿਫਟ ਦੇ ਤੌਰ ਤੇ ਇਹਨੂੰ ਮਿਲੀ ਤੇ ਇਹਨੇ ਖੇਡੀ ਤੇ ਰੰਗਤ ਭਰੀ ਗਈ ਪੰਜਾਬ ਦੇ ਵਿੱਚ। ਸੋ ਮਹਿੰਗੀ ਰੇਡ ਪਾਉਣ ਦਾ ਵੀ ਇਹਨੂੰ ਰੁਤਬਾ ਹਾਸਲ ਹੋ ਗਿਆ। ਮਹਿੰਗੀ ਸਟਾਪ ਲਾਈਨ ਦੇ ਉੱਪਰ ਮਹਿੰਗੀ ਰੇਡ ਪਾਈ ਜੀਵਨ ਨੇ ਤੇ ਜੇਤੂ ਬਣਿਆ। ਲੱਖਾਂ ਲੱਖਾਂ ਦੇ ਇਨਾਮ ਜਿਹੜੇ ਹੈ ਉਹ ਢੰਡਿਆਂ ਦੇ ਕਬੱਡੀ ਕੱਪ ਦੇ ਵਿੱਚੋਂ ਜਿੱਤ ਕੇ ਇਸ ਨੌਜਵਾਨ ਨੇ 5 ਲੱਖ ਦਾ ਉਹ ਰਿਕਾਰਡ ਪੈਦਾ ਕੀਤਾ। ਸੋ ਵੱਖਰੇ ਵੱਖਰੇ ਰਿਕਾਰਡ ਜਿਹੜੇ ਹੈ ਉਹ ਪੈਦਾ ਕੀਤੇ ਤੇ 2014 ਤੋਂ ਇੰਗਲੈਂਡ, ਫਿਰ ਕੈਨੇਡਾ ਤੇ ਅਮਰੀਕਾ, ਦੁਨੀਆ ਦੇ ਮੁਲਕਾਂ ਦੇ ਵਿੱਚ ਖੇਡ ਕੇ ਖੇਡ ਕਬੱਡੀ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਮਿਹਰਬਾਨੀ ਕਰਕੇ। ਇੱਧਰ ਲਿਆਓ ਵੀਰ ਜੀ, ਆਪਾਂ ਦੂਸਰੀ ਗੱਡੀ ਹੁਣ ਦਾਇਰਾ ਇੱਧਰਲੇ ਪਾਸੇ ਖੁੱਲ੍ਹਾ ਕਰ ਲਈਏ। ਦੂਸਰੀ ਗੱਡੀ ਦੇ ਨਾਲ ਮਾਨ ਸਨਮਾਨ। ਪਾਲਾ ਜਲਾਲਪੁਰੀਆ ਕਿੱਧਰਲੇ ਪਾਸੇ? ਲੱਕੀ ਸਬਰਾ ਜੀ ਕਹਿੰਦੇ ਪਾਲਾ ਜਿੱਥੇ ਵਾ ਸੁਣਦਾ ਹੋਵੇ ਜਲਦੀ ਪੁੱਜ ਜਾਵੇ। ਪਾਲਾ ਜਲਾਲਪੁਰੀਆ, ਪਾਲਾ ਆ ਵੀ ਇਸ VIP gallery ਦੇ ਵਿੱਚ, ਜੇ ਤੇਰੇ ਵਰਗੇ ਮਹਾਰਥੀ ਨਾਲ ਹੋਰ ਜੁੜ ਕੇ ਹੋਰ ਰੰਗਤ ਭਰਨਗੇ। ਲੱਕੀ ਸਬਰਾ ਜੀ ਬੇਕਰਜ਼ਫੀਲਡ ਅਮਰੀਕਾ USA ਦੀ ਧਰਤੀ ਤੋਂ ਸਾਰੇ ਸਾਥੀਆਂ ਦੇ ਨਾਲ ਪੁੱਜ ਕੇ ਅੱਜ ਜਲਾਲਪੁਰ ਦੇ ਵਿੱਚ ਵੱਡਾ ਮਾਣ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ। ਸੋ ਅਗਲਾ ਆਪਾਂ ਮਾਨ ਸਨਮਾਨ ਜਿਹੜਾ ਹੈ, ਨਹੀਂ, ਬਸ ਜੀ, ਹਾਂ, ਹਾਂ, ਸਹੀ ਹੈ ਭਾਈ। ਲਓ ਜੀ, ਆਪਾਂ ਮਾਨ ਸਨਮਾਨ।
ਦੇਖੋ, ਮੈਂ ਇੱਕ ਠੇਠ ਪੰਜਾਬੀ ਦੇ ਵਿੱਚ ਗੱਲ ਦੱਸ ਦਿਆਂ। ਆਪਾਂ ਸਾਰੇ ਭਰਾ ਆਗੇ, ਪਰਿਵਾਰ ਆਇਆ, ਇਹ ਬਹੁਤ ਵੱਡੀ ਮੂਮੈਂਟ ਆ, ਇਹਨੂੰ ਕਵਰ ਹੋ ਲੈਣ ਦਿਓ, ਵਧੀਆ ਦਾਇਰਾ ਬਣਾ ਲਓ, ਕੋਈ ਚੱਜ ਦੀ ਫੋਟੋ ਆ ਜੂਗੀ। ਪੜ੍ਹੇ ਲਿਖੇ ਆਪਾਂ ਸਾਰੇ ਹੈਗੇ ਆ, ਆਪਾਂ ਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਦਾਇਰਾ ਖੁੱਲ੍ਹਾ ਕਰੋ, ਜਿਹੜੇ ਛੋਟੇ ਆ ਉਹ ਬੈਠ ਜਾਓ, ਕਿਉਂਕਿ ਇਹ ਡਰਾਇੰਗ ਰੂਮਾਂ 'ਚ ਵੀ ਲੱਗਣੀ ਆ, ਇਹ ਪੂਰੇ ਵਰਲਡ ਦੇ ਵਿੱਚ ਜਾਣੀ ਹੈ ਨਾ ਇਹ ਗੱਲ। ਤੇ ਆਪਾਂ ਏਦਾਂ ਕੋਈ ਸੋਹਣਾ ਮਾਹੌਲ ਬਣਾਈਏ, ਇੱਕ ਸਨਮਾਨ ਵਾਲਾ ਮਾਹੌਲ ਬਣਾਈਏ, ਤਾਂ ਕਿ ਬਾਈ ਦੀ ਵੀ ਅਚੀਵਮੈਂਟ ਜਿਹੜੀ ਆ ਇੱਕ ਲਾਈਫ ਦੀ, ਉਹ ਵੀ ਸਾਰੀ ਪਤਾ ਲੱਗੇ ਔਰ ਸਾਰਾ ਇੱਕ ਯਾਰ ਵਧੀਆ ਮਾਹੌਲ ਹੋਵੇ ਤੇ ਆਪਾਂ ਉਹਨੂੰ ਅੱਗੇ ਦੁਨੀਆ ਦੇ ਸਾਹਮਣੇ ਰੱਖ ਸਕੀਏ। ਆਓ ਜੀ ਮੱਖਣ ਭਾਜੀ।
ਗੁਲਜ਼ਾਰ ਸਿੰਘ ਗੁਲਜ਼ਾਰੀ ਮੂਣਕ, ਨੱਥਾ ਸਿੰਘ ਜੀ ਲਾਈਨਮੈਨ ਰਹੇ ਨੇ ਪੰਜਾਬ ਰਾਜ ਬਿਜਲੀ ਬੋਰਡ ਦੇ, ਤੇ ਮਾਂ ਚਰਨਜੀਤ ਕੌਰ ਦਾ ਇਹ ਪੁੱਤਰ 1992 ਦੇ ਵਿੱਚ ਇਹਨੇ 28 ਕਿਲੋ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ, ਮੈਂ ਸ਼ਾਰਟ ਦੇ ਵਿੱਚ ਦੱਸ ਦਿਆਂ। ਸੋ ਉਸ ਤੋਂ ਬਾਅਦ 1999 ਦੇ ਵਿੱਚ ਇਹ ਨਜ਼ਰੀਂ ਚੜ੍ਹ ਗਿਆ ਕਬੱਡੀ ਕੋਚ ਮਦਨ ਲਾਲ ਜੀ ਡਡਵਿੰਡੀ ਹੋਣਾਂ ਦੀ। ਦੁਗਾਲ ਦਾ ਬਿੱਟੂ ਉਦੋਂ ਨਾਲ ਸਾਥੀ ਕਬੱਡੀ ਖਿਡਾਰੀ ਸੀਗਾ ਤੇ ਗੁਲਜ਼ਾਰੀ ਦੀ ਚੜ੍ਹਤ ਹੋ ਗਈ ਦੁਨੀਆ ਦੇ ਮੈਦਾਨਾਂ ਦੇ ਅੰਦਰ ਕਿ ਚੱਲ ਪਈ ਸੀ ਚਰਚਾ ਗੁਲਜ਼ਾਰੀ ਗੁਰਲਾਲ ਦੀ, ਧੁੰਮ ਲੋਕਾਂ ਵਿੱਚ ਪੈ ਗਈ ਸੀ ਬਿੱਟੂ ਦੁਗਾਲ ਦੀ। ਮਿੰਟੂ ਬਰਾੜਾ ਬੜੇ ਉਦੋਂ ਚਾਅ ਹੁੰਦੇ ਸੀ, ਉਹ ਟੂਰਨਾਮੈਂਟ ਕਾਹਦੇ ਲੱਗਦੇ ਵਿਆਹ ਹੁੰਦੇ ਸੀ। ਸੰਨ 2000 ਦਾ ਉਹ ਸਮਾਂ ਸੀਗਾ, ਪਰ 2005 ਪਹਿਲੀ ਵਾਰ Supreme Sikh Society of New Zealand ਨੇ ਮਾਣ ਬਖਸ਼ਿਆ ਤੇ ਗੁਲਜ਼ਾਰੀ ਖੇਡੀ ਦੇ ਮਾਤਾ ਜੀ ਬਹੁਤ ਹੀ ਸਤਿਕਾਰਯੋਗ ਚਰਨਜੀਤ ਕੌਰ ਜੀ ਆਏ ਨੇ ਔਰ ਸਤਿਕਾਰਯੋਗ ਭਾਬੀ ਰੀਤੂ ਜੀ ਆਏ ਨੇ। ਗੁਲਜ਼ਾਰੀ ਦੇ ਵਾਈਫ ਵੀ ਵਿਸ਼ੇਸ਼ ਤੌਰ ਤੇ ਪੂਨਮ ਜੀ ਪੁੱਜੇ ਹੋਏ ਨੇ, ਹਰਸ਼ ਤੇ ਮੀਤ ਉਹਨਾਂ ਦੇ ਦੋ ਪੁੱਤਰ ਵੀ ਆਏ ਨੇ ਤੇ ਨਾਲ ਵਿਸ਼ੇਸ਼ ਤੌਰ ਤੇ ਕਰਨ ਉਹਨਾਂ ਦਾ ਭਤੀਜਾ ਵੀ ਪੁੱਜਿਆ ਹੈ। ਪਰ ਹੰਸਰਾਜ ਲਾਸ਼ੀ ਇਹਦਾ ਉਸਤਾਦ ਉਹ ਨਹੀਂ ਰਿਹਾ ਦੁਨੀਆ ਦੇ ਵਿੱਚ। ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ ਵੀ ਕੋਚ ਸਾਹਿਬ ਨੇ ਵੱਡਾ ਰੋਲ ਅਦਾ ਕੀਤਾ, ਪਰ ਵਿਸ਼ੇਸ਼ ਤੌਰ ਤੇ ਸਾਡੇ ਕੋਲ ਅੱਜ ਬਹੁਤ ਹੀ ਜਿੰਨੇ ਵੀ ਸਤਿਕਾਰਯੋਗ ਹੋਰ NRI ਵੀਰ ਪੁੱਜੇ ਨੇ, ਸਾਰਿਆਂ ਦਾ ਧੰਨਵਾਦ। ਹੰਸਰਾਜ ਲਾਸ਼ੀ ਜੀ, ਉਹਨਾਂ ਦੇ ਸੁਪਤਨੀ ਸਾਡੇ ਭੈਣ ਜੀ ਰਾਧਾ ਜੀ ਆਏ ਨੇ ਤੇ ਇੱਧਰ ਹਰਫ ਚੀਮਾ ਜੀ ਨਾਲ ਨੇ। ਸੋ ਗੱਡੀ NRI ਵੀਰ ਸਾਰੇ ਪ੍ਰਵਾਸੀਆਂ ਨੇ ਵੱਡਾ ਰੋਲ ਅਦਾ ਕੀਤਾ। ਆਪਾਂ ਚਾਬੀਆਂ ਸੌਂਪੀਏ ਰੁਪਿੰਦਰ ਜੀ ਤੇ ਕਰੀਏ ਫਿਰ ਮਾਨ ਸਨਮਾਨ। ਕੋਚ ਮਦਨ ਲਾਲ ਡਡਵਿੰਡੀ ਜੀ ਤੇ ਨਾਲ ਆ ਜਾਓ ਜੀ, ਸਾਰੇ ਵੀਰ ਲਾਗੇ ਆ ਜਾਣ ਮਿਹਰਬਾਨੀ ਕਰਕੇ। ਆਪਾਂ ਇਹ ਗੱਡੀ ਦੀਆਂ ਚਾਬੀਆਂ ਜਿਹੜੀਆਂ, ਇੱਕ ਰਸਮ ਸਾਡੇ ਭੈਣ ਜੀ ਰਾਧਾ ਜੀ, ਉਸਤਾਦ ਦੇ ਸੁਪਤਨੀ ਜੀ, ਤੇ ਨਾਲ ਕੋਚ ਸਾਹਿਬ ਮਦਨ ਲਾਲ ਜੀ ਡਡਵਿੰਡੀ। ਕੋਚ ਸਾਹਿਬ ਇੱਥੇ ਆਓ, ਥੋੜ੍ਹਾ ਜਿਹਾ ਲਾਗੇ ਆ ਜਾਓ। ਇਹ ਗੁਲਜ਼ਾਰ ਸਿੰਘ ਗੁਲਜ਼ਾਰੀ ਹੈ, ਇਹ ਜਵਾਹਰ ਸਿੰਘ ਤੇ ਗੁਰਪਾਲ ਪਾਲੀ ਦਾ ਇਹ ਵੀਰ ਹੈ, ਔਰ ਨੱਥਾ ਸਿੰਘ ਲਾਈਨਮੈਨ ਤੇ ਮਾਤਾ ਚਰਨਜੀਤ ਕੌਰ ਦਾ ਪੁੱਤਰ ਹੈ। ਇਹ ਵੀ ਦੁਨੀਆ ਦਾ ਤੇਜ਼ ਤਰਾਰ ਰੇਡਰ ਹੋਇਆ। ਇਹਨੇ ਵੀ ਇੰਗਲੈਂਡ, ਨਿਊਜ਼ੀਲੈਂਡ ਤੇ ਅਮਰੀਕਾ, ਕੈਨੇਡਾ ਦੇ ਵਿੱਚ ਖੇਡੀ ਖੇਡ ਕਬੱਡੀ। ਬੋਲੇ ਸੋ ਨਿਹਾਲ।
ਮੂਣਕਾਂ ਦੇ ਗੁਲਜ਼ਾਰੀ ਦਾ ਮਾਨ ਸਨਮਾਨ ਕੀਤਾ ਗਿਆ। ਗੁਲਜ਼ਾਰੀ, ਡਿਜ਼ਰਵ ਤਾਂ ਤੂੰ ਬਹੁਤ ਦੇਰ ਤੋਂ ਕਰਦਾ ਸੀਗਾ, ਪਰ ਇਹ ਸਮਾਂ ਹੁੰਦਾ, ਇਹ ਗਰਾਊਂਡ ਨੇ ਇਹ ਤੈਨੂੰ ਬਹੁਤ ਕੁਝ ਦਿੱਤਾ, ਬੜਾ ਮਾਣ ਦਿੱਤਾ ਹੈ। ਜਦੋਂ ਪਾਕਿਸਤਾਨ ਦੇ ਵਿਰੁੱਧ ਕਬੱਡੀਆਂ ਪਾਈਆਂ ਵਰਲਡ ਕੱਪ ਦੇ ਵਿੱਚ, ਉਹ ਵੀ ਦੁਨੀਆ ਨੂੰ ਯਾਦ ਤੇ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅੱਜ ਹੰਝੂ ਨੇ। ਸੋ ਖੁਸ਼ੀ ਹੈ, ਇਹ ਖੁਸ਼ੀ ਦੇ ਹੰਝੂ ਨੇ। ਇੱਕ ਵਾਰੀ ਫਿਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਗੱਡੀਆਂ ਤੱਕ ਪਹੁੰਚਣ ਲਈ ਜ਼ਿੰਦਗੀ ਦੇ ਬੜਾ ਸੰਘਰਸ਼ ਲੜਨਾ ਪੈਂਦਾ ਹੈ, ਬੜੇ ਤਾਨੇ ਮਿਹਣੇ ਜਿਹੜੇ ਉਹ ਸਹਿਣੇ ਪੈਂਦੇ ਨੇ, ਫਿਰ ਜਾ ਕੇ ਇਹ ਰੁਤਬੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਸੋ ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ। ਗੁਲਜ਼ਾਰੀ, ਤੇਰੇ ਵਾਸਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ ਗੁਲਜ਼ਾਰੀ ਦੇ ਵਾਸਤੇ। ਬਹੁਤ ਬਹੁਤ thank you ਜੀ, ਸ਼ੁਕਰੀਆ ਜੀ। ਗੱਡੀ, ਇਹ ਵੀ ਗੱਡੀ ਜਿਹੜੀ ਹੈ ਗਰਾਊਂਡ ਦਾ ਚੱਕਰ ਲਗਾਵੇਗੀ। ਇੱਕੋ ਮਾਨ ਸਨਮਾਨ ਰਹਿ ਗਿਆ ਜੀ, ਫਿਰ ਨਾਲ ਹੀ ਆਪਾਂ ਫਾਈਨਲ ਮੈਚ ਸ਼ੁਰੂ ਕਰਾਂਗੇ। ਇੱਕੋ ਮਾਨ ਸਨਮਾਨ ਹੁਣ ਬਾਕੀ ਰਹਿ ਗਿਆ ਹੈ। ਸੋ ਮਹਾਨ ਕਬੱਡੀ ਖਿਡਾਰੀ ਭੂਰੀ ਛੰਨਾ ਦਾ, ਗੁਰਦੀਪ ਸਿੰਘ ਭੂਰੀ ਛੰਨਾ ਦਾ ਮਾਨ ਸਨਮਾਨ ਜਿਹੜਾ ਹੈ ਉਹ ਆਪਾਂ ਕਰਾਂਗੇ। ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਹਰਸ਼ ਤੇ ਮੀਤ ਤੇ ਸਾਡੇ ਭੈਣ ਜੀ ਪੂਨਮ ਜੀ ਉਹਨਾਂ ਨੂੰ, ਭਾਬੀ ਰੀਤੂ ਜੀ ਉਹਨਾਂ ਨੂੰ, ਮਾਤਾ ਚਰਨਜੀਤ ਕੌਰ ਨੂੰ, ਜਵਾਹਰ ਸਿੰਘ ਜੀ ਗੁਲਜ਼ਾਰੀ ਦੇ ਵੀਰ ਤੇ ਗੁਰਪਾਲ ਪਾਲੀ ਜੀ ਉਹਨਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ। ਆਓ ਜੀ, ਇਧਰਲੇ ਪਾਸੇ ਆਪਾਂ ਇੱਕ ਅਗਲਾ ਮਾਨ ਸਨਮਾਨ ਜਿਹੜਾ ਉਹ ਕਰੀਏ। ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਾਰੇ NRI ਵੀਰ, ਸਾਰੇ ਪ੍ਰਵਾਸੀ ਭਾਰਤੀ, ਸਾਰਿਆਂ ਦਾ ਧੰਨਵਾਦ ਹੈ। ਆਹ ਜਿਹੜੀ ਗੱਡੀ ਦਿੱਤੀ ਜਾ ਰਹੀ ਹੈ, ਇਹ ਗੁਰਦੀਪ ਸਿੰਘ ਹੈ ਭੂਰੀ ਛੰਨਾ ਵਾਲਾ। ਸੋ ਖੇਡ ਕਬੱਡੀ ਦਾ ਇਹ ਸੁਪਰਸਟਾਰ ਖਿਡਾਰੀ ਹੈ। ਲਾਲੀ ਢੇਸੀ ਦਾ ਇਹ ਚਹੇਤਾ ਕਬੱਡੀ ਖਿਡਾਰੀ ਸੀਗਾ। ਲਾਲੀ ਢੇਸੀ ਦਾ ਸਾਡੇ ਦਰਮਿਆਨ ਨਹੀਂ ਰਿਹਾ, ਪਰ ਅੱਜ ਜਲਾਲਪੁਰ ਦੇ ਵਿੱਚ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸੋ ਇਹ ਪੱਟੂ ਦਾ ਵੀਰ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਮਹਾਨ ਕਬੱਡੀ ਖਿਡਾਰੀ, ਸੋ ਅੱਜ ਮਾਨ ਸਨਮਾਨ ਦਿੱਤਾ ਜਾ ਰਿਹਾ ਛੋਟਾ ਸਿੰਘ ਧਾਲੀਵਾਲ ਦੇ ਪੋਤੇ ਨੂੰ। ਇਹਦੀ 25 ਸਾਲ ਉਮਰ ਹੈ ਔਰ ਜਸਵਿੰਦਰ ਕੌਰ ਤੇ ਸਾਹਿਬ ਬਲਦੇਵ ਸਿੰਘ ਦਾ ਬੇਟਾ ਹੈ ਨੌਜਵਾਨ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਭੂਰੀ ਦੇ ਵਾਸਤੇ। ਬੱਬੂ ਮਿਸੀਸਿਪੀ ਅਮਰੀਕਾ ਤੋਂ, ਲੱਕੀ ਸਮਰਾ ਜੀ ਬੇਕਰਸਫੀਲਡ USA ਤੋਂ, ਜਗਦੀਪ ਯਾਲੀ ਜੀ, ਮੇਜਰ ਬਰਾੜ ਜੀ ਭਲੂਰ ਵਾਲੇ ਕੈਨੇਡਾ ਤੋਂ, ਲਵੀ ਕੈਨੇਡਾ ਤੋਂ ਤੇ ਨਾਲ ਸ਼ੀਰਾ ਜੌਲ ਜੀ ਤੇ ਨਾਲ ਵਿਸ਼ੇਸ਼ ਤੌਰ ਤੇ ਮਿੱਠੂ UK, Tally UK ਹੋਣਾਂ ਦਾ, ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ ਹੈ। ਭੋਲਾ ਸਮਰਾ ਜੀ ਦਾ, ਮਨਦੀਪ ਤੇ ਮਾਨੇ ਰੂਮੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਡੀ ਦੇ ਵਿੱਚ। ਤੇ ਅਮਰੀਕਨ ਕਬੱਡੀ ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਆਪਾਂ ਸੌਂਪੀਏ ਵੀ ਚਾਬੀਆਂ ਹੁਣ ਗੱਡੀ ਦੀਆਂ। ਇਹ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਭੂਰੀ ਦਾ ਕੀਤਾ ਜਾ ਰਿਹਾ ਹੈ। ਹਰਫ ਚੀਮਾ ਜੀ, ਪਾਲਾ ਜਲਾਲਪੁਰੀਆ ਕਿੱਧਰਲੇ ਪਾਸੇ ਹੈ? ਪਾਲਾ ਜੇ ਆਵਾਜ਼ ਸੁਣਦਾ ਹੋਵੇ ਤਾਂ ਜਲਦੀ ਆ ਜਾਵੇ ਮਿਹਰਬਾਨੀ ਕਰਕੇ। ਪਾਲਾ ਜਲਾਲਪੁਰੀਆ, ਭੂਰੀ ਛੰਨਾ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਥਾਰ ਗੱਡੀ ਦੇ ਨਾਲ, ਵੱਡੀ ਗੱਡੀ ਦੇ ਨਾਲ। ਤੇ ਮੈਂ ਪਹਿਲਾਂ ਦੱਸਿਆ ਚੱਲਦੇ ਮੈਚ ਦੇ ਵਿੱਚ ਵੀ ਅਨੰਦਪੁਰ ਸਾਹਿਬ ਇਹ 3 ਦਿਨ ਲਗਾਤਾਰ ਬੈਸਟ ਆਉਂਦਾ ਰਿਹਾ ਹੈ। ਇਹ ਕਿੱਡਾ ਵੱਡਾ ਰਿਕਾਰਡ ਹੈ ਕੈਨੇਡਾ ਦੇ ਖੇਡ ਸੀਜ਼ਨਾਂ ਦਾ ਵੀ ਇਹ ਬੈਸਟ ਰੇਡਰ। ਲਓ, ਚਾਬੀਆਂ ਸੌਂਪੀਆਂ ਜਾ ਰਹੀਆਂ। ਬੋਲੇ ਸੋ ਨਿਹਾਲ।
ਸਰਦਾਰ ਛੋਟਾ ਸਿੰਘ ਧਾਲੀਵਾਲ ਦਾ ਪੋਤਾ, ਮਾਤਾ ਜਸਵਿੰਦਰ ਕੌਰ, ਪਿਤਾ ਬਲਦੇਵ ਸਿੰਘ ਦਾ ਸੁਪੁੱਤਰ, ਇਹ ਪੱਟੂ ਦਾ ਵੀਰ, ਦੁਨੀਆ ਦਾ ਵੱਡਾ ਖਿਡਾਰੀ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਜਿਹਦਾ ਮਾਨ ਸਨਮਾਨ ਜਲਾਲ ਪਿੰਡ ਦੇ ਵਿੱਚ ਥਾਰ ਗੱਡੀ ਦੇ ਨਾਲ ਕੀਤਾ ਜਾ ਰਿਹਾ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ ਭੂਰੀ ਦੇ ਵਾਸਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਭੂਰੀ ਛੰਨਾ ਦੇ ਲਈ। ਛੰਨਾ ਵਾਲਾ, ਜਿਹਦਾ ਮਾਨ ਸਨਮਾਨ ਜਲਾਲ ਪਿੰਡ ਦੇ ਵਿੱਚ ਥਾਰ।